ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, admit card ਸ਼ੋ ਨਹੀਂ ਹੋਏ ਤਾਂ ਆਪਾਂ ਕਿਵੇਂ ਉਹਨਾਂ ਨੂੰ ਸ਼ੋ ਕਰ ਸਕਦੇ ਹਾਂ ਜਾਂ ਕਿਵੇਂ ਡਾਊਨਲੋਡ ਕਰਕੇ ਦੇਖ ਸਕਦੇ ਹਾਂ? ਤਾਂ ਸਭ ਤੋਂ ਪਹਿਲਾਂ ਦੋਸਤੋ, ਪੰਜਾਬ ਪੁਲਿਸ ਦੇ admit card ਅੱਜ ਆ ਚੁੱਕੇ ਨੇ। ਕੁਝ ਬੱਚਿਆਂ ਦੇ ਸ਼ੋ ਹੋਏ ਨੇ, ਕੁਝ ਬੱਚਿਆਂ ਨੂੰ ਮੇਲਸ ਆ ਚੁੱਕੀਆਂ ਨੇ। ਪਰਸੋਂ ਸਿਰਫ ਅਜੇ ਆਪਣੇ ਕੋਲ ਸਿਟੀ ਇਨਫੋਰਮੇਸ਼ਨ ਆਈ ਸੀ, ਪਰ ਹੁਣ ਜਿਹੜੀ ਆਪਣੇ ਕੋਲ admit card ਡਾਊਨਲੋਡ ਹੋਣੇ ਸ਼ੁਰੂ ਹੋ ਗਏ ਨੇ। ਪਰ ਉਹ ਕਿਵੇਂ? ਆਓ ਤੁਹਾਨੂੰ ਹੁਣ ਪੂਰੀ ਵੀਡੀਓ ਦਿਖਾਉਂਦੇ ਹਾਂ। ਦੇਖੋ, ਆਪਾਂ ਕਿਸ ਤਰ੍ਹਾਂ ਆਪਾਂ ਫੋਨ ਤੋਂ ਹੀ ਦੇਖ ਸਕਦੇ ਹਾਂ ਆਪਣਾ admit card ਜਾਂ ਡਾਊਨਲੋਡ ਕਰ ਸਕਦੇ ਹਾਂ। ਪਰ ਕੁਝ ਬੱਚੇ ਕਹਿ ਰਹੇ ਨੇ ਕਿ ਸਰ, ਸਾਡੇ ਇੱਥੇ ਸਿਰਫ ਪੇਮੈਂਟ ਸਲਿੱਪ ਹੀ ਸ਼ੋ ਹੋ ਰਹੀ ਹੈ, ਸੋ ਤੇ ਅਸੀਂ ਕਿਵੇਂ ਡਾਊਨਲੋਡ ਕਰੀਏ? ਤਾਂ ਦੋਸਤੋ, ਜਿਨ੍ਹਾਂ ਦੀ ਸਿਰਫ ਪੇਮੈਂਟ ਸਲਿੱਪ ਸ਼ੋ ਹੋ ਰਹੀ ਹੈ, ਉਹਨਾਂ ਨੂੰ ਵੀ ਦੱਸਾਂਗੇ ਇਹਦਾ ਕੀ ਹੱਲ ਕਰਨਾ ਹੈ ਤੇ ਕਿਵੇਂ ਦੇਖ ਸਕਦੇ ਹਾਂ। ਤਾਂ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਦੋਸਤੋ, ਮੇਰੀ ਇੱਕ ਦਰਖਾਸਤ ਹੈ ਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ, ਕਿਉਂਕਿ ਬਾਅਦ ਵਿੱਚ ਤੁਸੀਂ ਅੱਧੀ ਵੀਡੀਓ ਦੇਖ ਕੇ ਕਮੈਂਟ ਕਰਦੇ ਹੋ, ਫਿਰ ਤੁਹਾਨੂੰ ਪੂਰੀ ਵੀਡੀਓ ਦੀ ਸਮਝ ਨਹੀਂ ਆਉਂਦੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਵੈਬਸਾਈਟ ਤੇ ਆਉਣਾ ਹੈ। ਅਫੀਸ਼ੀਅਲ ਵੈਬਸਾਈਟ ਤੇ ਆਉਣ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਹੈ, ਉਹ ਡੈਸਕਟਾਪ ਸਾਈਟ ਔਨ ਕਰਨਾ ਹੈ, ਠੀਕ ਹੈ ਜੀ। ਇੱਥੇ ਦੇਖੋ, ਮੈਂ ਵੀ ਨਹੀਂ ਹਜੇ ਤੱਕ ਔਨ ਕੀਤੀ, ਕਿਉਂਕਿ ਜੇ ਆਪਾਂ ਔਨ ਨਹੀਂ ਕਰਦੇ ਤਾਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਫੁੱਲੀ ਡੈਸਕਟਾਪ ਤੇ ਨਹੀਂ ਆਉਂਦੀਆਂ, ਕਿਉਂਕਿ ਮੋਬਾਈਲ ਦਾ ਜਿਹੜਾ ਡੈਸਕਟਾਪ ਹੈ ਉਹ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੁੰਦਾ ਕਿ ਸਾਰੀਆਂ ਚੀਜ਼ਾਂ ਇਹਦੇ ਤੇ ਸ਼ੋਅ ਨਹੀਂ ਹੁੰਦੀਆਂ। ਸੋ ਆਪਾਂ ਇਹ ਡੈਸਕਟਾਪ ਔਨ ਕਰ ਲੈਣਾ ਹੈ ਤੇ ਜਿਵੇਂ ਹੀ ਆਪਾਂ ਔਨ ਕਰਾਂਗੇ ਤਾਂ ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਦੋਸਤੋ, ਪੰਜਾਬ ਪੁਲਿਸ ਦੇ ਆ ਜਿਹੜਾ ਰਿਕਰੂਟਮੈਂਟ ਸੈਕਸ਼ਨ ਬਣਿਆ, ਇੱਥੇ ਤੁਸੀਂ ਜਾ ਕੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਆਹੀ ਪੇਜ ਸ਼ੋ ਹੋਏਗਾ ਜਿਹੜਾ ਮੈਂ ਓਪਨ ਕਰ ਰੱਖਿਆ ਹੈ। ਫਿਰ ਇੱਥੇ ਦੋਸਤੋ ਆ ਹੈਗਾ ਨਾ link to the recruitment portal, ਤਾਂ ਤੁਸੀਂ ਇਹਦੇ ਤੇ ਕਲਿੱਕ ਕਰਨਾ ਹੈ, ਠੀਕ ਹੈ ਜੀ। ਇਹਦੇ ਤੇ ਜਿਵੇਂ ਕਲਿੱਕ ਕਰੋਗੇ ਤਾਂ ਦੇਖੋ, ਇੱਥੇ ਵੀ ਤੁਸੀਂ ਉਹੀ ਕੰਮ ਕਰਨਾ ਹੈ, ਡੈਸਕਟਾਪ ਸਾਈਟ ਔਨ, ਠੀਕ ਹੈ ਜੀ। ਡੈਸਕਟਾਪ ਸਾਈਟ ਔਨ ਕਰੋਗੇ ਤਾਂ ਇੱਥੇ ਆਪਣੇ ਕੋਲ ਆ ਜਾਏਗਾ ਪੁਲਿਸ ਆਰਮਡ ਗਾਰਡ ਕਾਂਸਟੇਬਲ। ਦੇਖੋ, ਇਹਦੇ ਤੇ ਆਪਾਂ ਹੁਣ ਕਰਨਾ ਹੈ ਕਲਿੱਕ। ਆਲਰੇਡੀ ਰਜਿਸਟਰਡ ਹੋ ਲੌਗਇਨ ਕਰਨ ਲਈ, ਠੀਕ ਹੈ ਜੀ। ਤਾਂ ਫਿਰ ਆਪਾਂ ਇੱਥੇ ਕਰਨਾ ਕਲਿੱਕ here to login, ਜਾਂ ਫਿਰ ਤੁਸੀਂ ਉੱਪਰ ਵੀ ਲੌਗਇਨ ਤੇ ਕਲਿੱਕ ਕਰ ਸਕਦੇ ਹੋ। ਲੌਗਇਨ ਤੇ ਜਿਵੇਂ ਕਲਿੱਕ ਕਰੋਗੇ, ਤੁਹਾਡੇ ਕੋਲ ਵਿੰਡੋ ਲੌਗਇਨ ਵਿੰਡੋ ਸ਼ੋ ਹੋਏਗੀ। ਤੇ ਇਹ ਤਾਂ ਦੋਸਤੋ ਤੁਹਾਨੂੰ ਪਤਾ ਹੈ, ਆਪਾਂ ਨੇ ਈਮੇਲ ਤੇ ਰਜਿਸਟਰ ਨੰਬਰ ਆਪਣੇ ਕੋਲ ਇੱਕ ਹੁੰਦਾ ਈਮੇਲ ਆਈਡੀ ਦੇ ਟਾਈਪ ਜੋ ਵੀ ਹੋ ਸਕਦਾ ਹੈ। ਚੌਵੀ ਤੋਂ ਸ਼ੁਰੂ ਹੋਏਗਾ, ਉਹ ਚੌਵੀ ਤੋਂ ਸ਼ੁਰੂ ਹੋਏਗਾ, ਟ੍ਰਿਪਲ ਜ਼ੀਰੋ ਹੈ ਨਾ, ਇੱਕ ਪਚਵੰਜਾ, ਛਪੰਜਾ, ਸਤਵੰਜਾ, ਐਵੇਂ ਕੁਛ ਵੀ ਨੰਬਰ ਹੋ ਸਕਦਾ, ਠੀਕ ਹੈ ਜੀ। ਉਹ ਭਰਨ ਤੋਂ ਬਾਅਦ, ਕੈਪਚਾ ਭਰਨ ਤੋਂ ਬਾਅਦ ਤੁਸੀਂ ਕਰਨਾ ਹੈ ਲੌਗਇਨ ਤੇ ਕਲਿੱਕ, ਠੀਕ ਹੈ ਜੀ। ਤੇ ਲੌਗਇਨ ਤੇ ਜਿਵੇਂ ਹੀ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਇਦਾਂ ਦਾ ਇੱਕ ਸ਼ੋ ਹੋਏਗਾ, ਠੀਕ ਹੈ ਜੀ, ਵੈਬ ਪੇਜ। ਇੱਥੇ ਐਪਲੀਕੇਸ਼ਨ ਡਿਟੇਲ ਹੋਣਗੀ, ਇੱਥੇ ਕਾਂਸਟੇਬਲ ਬਣਿਆ ਹੈਗਾ, ਇੱਥੇ ਬਣਿਆ ਹੈਗਾ ਹੈਲਪ ਡੈਸਕ, ਠੀਕ ਹੈ ਜੀ। ਤਾਂ ਤੁਸੀਂ ਕਰਨਾ ਹੈ ਕਾਂਸਟੇਬਲ ਤੇ ਕਲਿੱਕ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਥੱਲੇ ਦੇਖੋ, ਇੱਥੇ ਪਰ ਪੂਰੀ ਆਪਣੇ ਕੋਲ ਆਈਡੀ ਸ਼ੋ ਹੋਏਗੀ। ਉੱਥੇ ਇੱਕ ਨਾ ਐਵੇਂ ਤਰ੍ਹਾਂ ਦਾ ਬਟਨ ਜਿਹਾ ਬਣਿਆ ਹੋਏਗਾ, ਉਹਦੇ ਤੇ ਕਲਿੱਕ ਕਰ ਦੇਣਾ। ਤੁਸੀਂ ਕਲਿੱਕ ਕਰੋਗੇ ਇਹਦੇ ਤੇ ਤਾਂ ਤੁਹਾਡੇ ਕੋਲ ਇੱਕ ਫਾਈਨਲ ਸਟੈਪ ਸ਼ੋ ਹੋਏਗਾ। ਇੱਥੇ ਆਪਣੇ ਕੋਲ ਐਪਲੀਕੇਸ਼ਨ ਡਿਟੇਲ ਔਰ ਪੇਮੈਂਟ ਸਲਿੱਪ ਹੋਏਗੀ। ਤਾਂ ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ? ਪੇਮੈਂਟ ਸਲਿੱਪ ਸ਼ੋ ਹੋ ਰਹੀ ਹੈ ਪਰ ਤੁਹਾਡਾ admit card ਸ਼ੋ ਨਹੀਂ ਹੋ ਰਿਹਾ, ਤਾਂ ਇਹ ਕਿਵੇਂ ਸ਼ੋ ਹੋਏਗਾ? ਤਾਂ ਇਹ ਦੋਸਤੋ ਸ਼ੋ ਹੋਏਗਾ ਆਪਣੀ ਐਸ ਟੂ ਐਗਜ਼ਾਮ ਡੇਟ, ਕਿਉਂਕਿ ਦੇਖੋ, ਇਹ ਸਾਰਿਆਂ ਦੇ ਐਗਜ਼ਾਮ ਇੱਕੇ ਵਾਰੀ ਤਾਂ ਹੋਣੇ ਨਹੀਂ, ਇਹ ਸ਼ਿਫਟ ਵਿੱਚ ਹੋਣੇ ਨੇ। ਸਭ ਤੋਂ ਕਿਸੇ ਦੇ ਪਹਿਲਾ ਨੰਬਰ ਆਏਗਾ, ਕਿਸੇ ਦਾ ਬਾਅਦ ਚ ਆਏਗਾ, ਅਲੱਗ-ਅਲੱਗ ਸ਼ਿਫਟਾਂ ਦੇ ਵਿੱਚ, ਠੀਕ ਹੈ ਜੀ। ਸੋ ਜਿਨ੍ਹਾਂ ਦੇ ਐਗਜ਼ਾਮ ਲੇਟ ਨੇ ਜਾਂ ਫਿਰ ਕਹਿ ਲਈਏ ਕਿ ਹਾਲੇ ਥੋੜ੍ਹੀ ਦੇਰ ਠਹਿਰ ਕੇ ਹੋਣਗੇ, ਤਾਂ ਉਹਨਾਂ ਦੇ ਹਜੇ admit card ਨਹੀਂ ਆਏ। ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਪੂਰੀ ਵੀਡੀਓ ਦੇਖਿਆ ਕਰੋ। ਸੋ ਦੋਸਤੋ, ਜਿਨ੍ਹਾਂ ਦੇ ਹਜੇ admit card ਸ਼ੋ ਨਹੀਂ ਹੋ ਰਹੇ, ਸੋ don't be panic, ਕਿਉਂਕਿ ਹਜੇ ਤੁਹਾਡਾ ਐਗਜ਼ਾਮ ਨਹੀਂ ਹੋਣਾ। ਸੋ ਤੁਸੀਂ ਤਿਆਰੀ ਲਈ ਤੁਹਾਨੂੰ ਦੋ ਚਾਰ ਦਿਨ ਮਿਲੇ ਨੇ ਵੱਧ, ਤਾਂ ਉਹਦਾ ਲਾਭ ਉਠਾਓ ਅਤੇ ਕਰੰਟ ਅਫੇਅਰਸ ਕਰੋ, ਕਿਉਂਕਿ ਦੇਖੋ, ਬਾਕੀ ਸਭ ਚੀਜ਼ਾਂ ਤੁਸੀਂ ਪੜ੍ਹ ਲਈਆਂ ਨੇ, ਕਰੰਟ ਅਫੇਅਰ ਜ਼ਰੂਰ ਪੜ੍ਹੋ। ਸੋ ਇਹ ਸਿੰਪਲ ਸਟੈਪ ਹੁੰਦੇ ਨੇ ਜਿਹੜੇ ਤੁਸੀਂ ਡਾਊਨਲੋਡ ਕਰਨ ਦੇ ਲਈ admit card ਨੂੰ ਫੋਲੋ ਕਰ ਸਕਦੇ ਹੋ। ਅਤੇ ਵੈਸੇ ਵੀ ਜੇਕਰ ਕਿਸੇ ਦਾ ਇਸ ਤਰ੍ਹਾਂ ਨਹੀਂ ਸ਼ੋਅ ਹੋ ਰਿਹਾ, ਪਰ ਐਗਜ਼ਾਮ ਡੇਟ ਉਹਦੀ ਮੇਲ 'ਚ ਆ ਚੁੱਕੀ ਹੈ, ਹੈ ਨਾ, ਪਰ ਐਗਜ਼ਾਮ ਪਹਿਲੀਆਂ ਚ ਆ ਰਿਹਾ ਪਰ ਉਹਦਾ admit card ਨਹੀਂ ਆ ਰਿਹਾ, ਤਾਂ ਉਹ ਹੈਲਪ ਡੈਸਕ 'ਤੇ ਜਾ ਕੇ ਆਪਣਾ ਇਸ਼ੂ ਦੱਸ ਸਕਦਾ ਉਹਨਾਂ ਨੂੰ ਕਿ ਸਰ, ਮੇਰਾ ਐਗਜ਼ਾਮ ਹੈ ਪਰ ਮੇਰਾ ਹਜੇ ਤੱਕ admit card ਸ਼ੋਅ ਨਹੀਂ ਹੋਇਆ। ਉਹਦੇ ਲਈ ਹੈਲਪ ਡੈਸਕ ਤੁਹਾਨੂੰ ਮੈਂ ਪਹਿਲੇ ਵਿੰਡੋ ਵਿੱਚ ਹੀ ਦਿਖਾ ਕੇ ਆਇਆ ਸੀ, ਜਿੱਥੇ ਫੋਰਮ ਦੀ ਸਾਰੀ ਡਿਟੇਲ ਹੁੰਦੀਆਂ ਨੇ। ਸੋ ਜਿਨ੍ਹਾਂ ਦਾ ਸ਼ੋਅ ਹੋ ਗਿਆ, ਉਹਨਾਂ ਨੂੰ ਕੰਗ੍ਰੈਚੁਲੇਸ਼ਨਸ। ਆਪਣੇ ਤਿਆਰੀ ਕਰੋ ਹਜੇ ਅਤੇ ਰੱਜ ਕੇ ਤਿਆਰੀ ਕਰੋ। ਕੰਗ੍ਰੈਚੁਲੇਸ਼ਨਸ ਵੈਸੇ ਨਹੀਂ ਬਣਦੀਆਂ, ਕਿਉਂਕਿ ਉਦੋਂ ਬਣਨਗੀਆਂ ਜਦੋਂ ਤੁਸੀਂ ਪੇਪਰ ਨੂੰ ਕਲੀਅਰ ਕਰ ਲਓਗੇ। ਅਤੇ ਧੰਨਵਾਦ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ। ਕੋਈ ਵੀ ਹੈਲਪ ਚਾਹੀਦੀ ਹੋਏ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਪਰ ਉਹ ਵੀ ਵੀਡੀਓ ਤੋਂ ਲਾਸਟ ਤੱਕ। ਧੰਨਵਾਦ ਜੀ।